ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਆਟੇ ਦੀ ਤੇ ਸ਼ੱਕਰ ਵਾਲੀ ਪੰਜੀਰੀ। ਠੀਕ ਹੈ ਜੀ। ਪੰਜੀਰੀ ਬਣਾਉਣ ਵਾਸਤੇ ਮੈਂ ਜਿਹੜਾ ਸਮਾਨ ਲਿਆ, ਆਟਾ ਹੈ, ਠੀਕ ਹੈ ਜੀ, ਕਣਕ ਦਾ, ਤੇ ਆਹ ਥੋੜ੍ਹੇ ਜਿਹੇ ਛੋਲੇ, ਠੀਕ ਹੈ ਜੀ, ਇਹਨਾਂ ਨੂੰ ਪੀਸ ਕੇ ਪਾਉਂਗੇ ਵਿੱਚ, ਇਹਨਾਂ ਦਾ ਥੋੜ੍ਹਾ ਜਿਹਾ ਟੇਸਟ ਵਧੀਆ ਹੋ ਜਾਂਦਾ ਹੈ। ਠੀਕ ਹੈ ਜੀ। ਦੇਸੀ ਸ਼ੱਕਰ ਹੋ ਗਈ, ਮਖਾਣੇ ਹੋ ਗਏ, ਤੇ ਆਹ ਥੋੜ੍ਹੇ ਜਿਹੇ ਡਰਾਈ ਫਰੂਟ ਆ, ਠੀਕ ਹੈ ਜੀ, ਬਦਾਮ, ਖੋਪਾ ਕੱਟਿਆ ਹੋਇਆ, ਕਾਜੂ ਤੇ ਮਗਜ, ਥੋੜ੍ਹੀ ਜਿਹੀ ਅਜਵਾਇਣ ਵਰਤੂਗੇ, ਠੀਕ ਹੈ ਜੀ। ਤੇ ਆਹ ਹੈਗਾ ਜੀ ਗੋਂਦ, ਤੁਸੀਂ ਇਹ ਵੀ ਪਾ ਸਕਦੇ ਹੋ, ਠੀਕ ਹੈ ਜੀ, ਅਗਰ ਤੁਸੀਂ ਪਾਉਣਾ ਹੋਇਆ। ਕਈ ਕਈ ਵੀਰਾਂ ਨੂੰ ਟੇਸਟ ਨਹੀਂ ਪਸੰਦ ਹੁੰਦਾ, ਪਰ ਇਹਦੇ ਫਾਇਦੇ ਬਹੁਤ ਆ, ਠੀਕ ਹੈ ਜੀ। ਥੋੜ੍ਹਾ ਜਿਹਾ ਭੁੰਨ ਕੇ ਆਪਾਂ ਇਹ ਪਾਉਂਗੇ, ਠੀਕ ਹੈ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਵੀਰ ਚੈਨਲ ਪਰ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਠੀਕ ਹੈ ਜੀ। ਤੇ ਜਿਹੜੇ ਵੀਰ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਲਓ ਜੀ, ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਘੀ, ਠੀਕ ਹੈ ਜੀ। ਜੇ ਇੰਨਾ ਤੁਸੀਂ ਘੀ ਲੈਣਾ, ਜੇ ਮੰਨ ਲਓ ਤੁਹਾਡੇ ਕੋਲ 1 kg ਘੀ ਆ, ਤਾਂ ਤੁਸੀਂ 1 ਕਿਲੋ ਘੀ ਦੇ ਵਿੱਚ 1.25 ਕਿਲੋ ਆਟਾ ਵੀ ਪਾ ਸਕਦੇ ਹੋ, ਠੀਕ ਹੈ, ਜਾਂ ਕਿਲੋ ਆਟਾ ਵੀ ਪਾ ਸਕਦੇ ਹੋ। ਤੇ ਲਓ ਜੀ, ਘੀ ਚਾਹੀਦਾ, ਠੀਕ ਹੈ ਜੀ, ਦੇਸੀ ਘੀ ਆਪਾਂ ਨੇ ਕਰ ਲਿਆ ਮੈਲਟ। ਹੁਣ ਪਾਵਾਂਗੇ ਇਹਦੇ ਵਿੱਚ ਆਟਾ, ਠੀਕ ਹੈ ਜੀ। ਜਿੰਨਾ ਤੁਸੀਂ ਘੀ ਲੈਣਾ, ਉਨਾ ਹੀ ਆਟਾ ਪਾ ਲੈਣਾ। ਆਟਾ ਯਾਨੀ ਘੱਟ ਨਹੀਂ ਹੋਣਾ ਚਾਹੀਦਾ, ਠੀਕ ਹੈ ਜੀ। ਮੰਨ ਲਓ ਜੇ ਕਿਲੋ ਘੀ ਆ, ਕਿਲੋ ਘੀ ਦੇ ਵਿੱਚ 1.25 ਕਿਲੋ ਆਟਾ ਚੱਲ ਜੂਗਾ, ਪਰ ਆਟਾ ਘੱਟ ਨਹੀਂ ਹੋਣਾ ਚਾਹੀਦਾ। ਤੇ ਲਓ ਜੀ, ਆਪਣਾ ਆਟਾ ਥੋੜ੍ਹਾ ਜਿਹਾ ਘੱਟ ਗਿਆ, ਆਪਾਂ ਆਟਾ ਪਾਵਾਂਗੇ ਥੋੜ੍ਹਾ ਜਿਹਾ ਹੋਰ, ਠੀਕ ਹੈ ਜੀ, ਇਹਦੇ 'ਚ। ਤੇ ਇਹਨੂੰ ਮੱਠੀ ਆਂਚ ਪਰ ਭੁੰਨੂਗੇ ਆਪਾਂ। ਤੇ ਲਓ ਜੀ, ਥੋੜ੍ਹਾ ਜਿਹਾ ਆਟਾ ਆਪਾਂ ਨੇ ਹੋਰ ਐਡ ਕਰ ਲਿਆ, ਠੀਕ ਹੈ ਜੀ। ਜਦੋਂ ਆਪਾਂ ਨੇ ਮੰਨ ਲਓ ਆਟਾ ਭੁੰਨਣਾ, ਠੀਕ ਹੈ ਜੀ, ਇੰਨਾ ਕੁ ਆਪਣਾ ਆਟਾ ਪੈਣਾ ਚਾਹੀਦਾ ਇਹਦੇ 'ਚ, ਆਹ ਦੇਖ ਲਓ, ਠੀਕ ਹੈ ਜੀ, ਆਹ ਲਓ। ਤੇ ਇਹਨੂੰ ਹੁਣ ਆਪਾਂ ਭੁੰਨਦੇ ਹਾਂ, ਠੀਕ ਹੈ ਜੀ, ਮੱਠੀ ਆਂਚ ਤੇ। ਸੇਕ ਕਰ ਲੈਂਦੇ ਹਾਂ ਮੀਡੀਅਮ, ਠੀਕ ਹੈ ਜੀ। ਇਹਨੂੰ ਭੁੰਨਣ ਨੂੰ ਤਕਰੀਬਨ 15 ਤੋਂ 20 ਮਿੰਟ ਲੱਗ ਜਾਣੇ ਆ, ਠੀਕ ਹੈ ਜੀ। ਜੇ ਤੁਹਾਡੇ ਕੋਲ ਜ਼ਿਆਦਾ ਆਟਾ ਹੋਇਆ, ਫਿਰ ਤੁਹਾਨੂੰ ਜ਼ਿਆਦਾ ਟਾਈਮ ਲੱਗੂਗਾ। ਮੈਂ ਸਿਰਫ ਤੁਹਾਨੂੰ ਡੈਮੋ ਦਿਖਾ ਰਿਹਾ, ਠੀਕ ਹੈ ਜੀ। ਆਪਣੇ ਇੱਕ ਸਬਸਕ੍ਰਾਈਬਰ ਹੈ ਜੀ, ਉਹਨਾਂ ਦੇ ਕਈ ਦਿਨ ਤੋਂ ਕਮੈਂਟ ਆ ਰਹੇ ਸੀ ਸ਼ੱਕਰ ਵਾਲੀ ਪੰਜੀਰੀ ਦੇ। ਇੱਕ ਪੰਜੀਰੀ ਦੀ ਵੀਡੀਓ ਮੈਂ ਪਹਿਲਾਂ ਵੀ ਅਪਲੋਡ ਕੀਤੀ ਹੋਈ ਹੈ, ਠੀਕ ਹੈ ਜੀ, ਉਹ ਤੁਸੀਂ ਚੈਨਲ ਤੇ ਆ ਕੇ ਦੇਖ ਸਕਦੇ ਹੋ। ਇਹ ਬਣਾਉਂਗੇ ਆਪਾਂ ਦੇਸੀ ਤਰੀਕੇ ਨਾਲ। ਲਓ ਜੀ, ਆਟੇ ਨੂੰ ਭੁੰਨਦੇ ਹਾਂ ਹੁਣ ਆਪਾਂ।
ਮਿਲਦੇ ਹਾਂ ਫਿਰ ਥੋੜ੍ਹੀ ਦੇਰ ਬਾਅਦ। ਤੇ ਲਓ ਜੀ, ਆਟਾ ਆਪਣਾ ਭੁੰਨ ਹੋ ਗਿਆ, ਠੀਕ ਹੈ ਜੀ। ਆਹ ਦੇਖੋ, ਆਟਾ ਐਨ ਆਪਣਾ ਹੋ ਗਿਆ ਲਾਲ। ਇਹੋ ਜਿਹਾ ਤੁਸੀਂ ਆਟਾ ਕਰ ਲੈਣਾ ਇਹ, ਠੀਕ ਹੈ ਜੀ। ਆਟਾ ਕੱਚਾ ਨਹੀਂ ਛੱਡਣਾ ਹੈਗਾ। ਤੇ ਜਦੋਂ ਗੈਸ ਕਰਤੀ ਆਪਾਂ ਨੇ ਬੰਦ, ਠੀਕ ਹੈ ਜੀ, ਜਦੋਂ ਆਪਣਾ ਆਟਾ ਮੰਨ ਲਓ ਗੈਸ ਬੰਦ ਹੋ ਜਾਵੇ, ਉਹ ਤੋਂ ਬਾਅਦ ਨਾਲੇ ਆਪਾਂ ਨੇ ਪਾ ਦੇਣੇ ਡਰਾਈ ਫਰੂਟ ਇਹ 'ਚ, ਠੀਕ ਹੈ ਜੀ, ਕਿਉਂਕਿ ਆਪਾਂ ਨੂੰ ਇਹਨਾਂ ਨੂੰ ਅਲੱਗ ਤੇ ਭੁੰਨਣ ਦੀ ਲੋੜ ਨਹੀਂ ਪੈਣੀ। ਗੈਸ ਆਪਣਾ ਬੰਦ ਹੈ, ਠੀਕ ਹੈ ਜੀ। ਜਿੰਨੇ ਕੁ ਆਪਾਂ ਨੇ ਭੁੰਨਣੇ ਤੇ ਐਸੀ ਘੀ ਦੇ ਵਿੱਚ, ਆਟੇ ਦੇ ਵਿੱਚ ਇਹ ਭੁੰਨ ਹੋ ਜਾਣੇ ਆ, ਠੀਕ ਹੈ ਜੀ। ਆ ਲਓ, ਠੀਕ ਹੈ ਜੀ, ਥੋੜ੍ਹਾ ਜਿਹਾ ਹਿਲਾ ਦੂੰਗੇ, ਠੀਕ ਹੈ ਜੀ। ਤੇ ਇੱਕ ਗੱਲ ਦਾ ਖਿਆਲ ਰੱਖਿਓ, ਤੁਸੀਂ ਇਹਦੇ ਵਿੱਚ ਦਾਖਾਂ ਨਹੀਂ ਪਾਉਣੀਆਂ ਹੈਗੀਆਂ। ਬਦਾਮ ਭੁੰਨ ਸਕਦੇ ਹੋ, ਕਾਜੂ, ਖੋਪਾ ਗੇਰ ਦਿਓ, ਠੀਕ ਹੈ ਜੀ, ਤੇ ਮਗਜ ਗੇਰ ਦਿਓ। ਦਾਖਾਂ ਨਾ ਗੇਰ ਦਿਓ, ਦਾਖਾਂ ਕਿਉਂਕਿ ਉਹ ਗਿੱਲੀਆਂ ਹੁੰਦੀਆਂ, ਠੀਕ ਹੈ ਜੀ, ਉਹ ਤੁਹਾਡੀਆਂ ਜਲ ਜੂਗੀਆਂ। ਆਹ ਲਓ ਜੀ, ਥੋੜ੍ਹਾ ਜਿਹਾ ਹਿਲਾ ਦਿਓ, ਠੀਕ ਹੈ ਜੀ। ਤੇ ਲਓ ਜੀ, ਡਰਾਈ ਫਰੂਟ ਆਪਣੇ ਇਹਦੇ ਵਿੱਚ ਭੁੰਨ ਹੋ ਜਾਣੇ ਤੇ ਬਾਕੀ, ਠੀਕ ਹੈ ਜੀ, ਦੂਆ ਸਮਾਨ ਆਪਾਂ ਅਲੱਗ ਤੇ ਭੁੰਨ ਲਾਂਗੇ। ਲਓ ਜੀ, ਜਦੋਂ ਆਪਣਾ ਆਟਾ ਥੋੜ੍ਹਾ ਜਿਹਾ ਠੰਡਾ ਹੋ ਜਾਵੇ, ਠੀਕ ਹੈ ਜੀ, ਇਹ ਤੁਸੀਂ ਇਹਦੇ ਵਿੱਚ ਜਿਹੜੇ ਆਪਾਂ ਨੇ ਛੋਲੇ ਲਏ ਤੇ ਉਹਨਾਂ ਦਾ ਪਾਊਡਰ ਬਣਾ ਕੇ, ਠੀਕ ਹੈ ਜੀ, ਕੁੱਟ ਕੇ ਇਹਦੇ ਵਿੱਚ ਪਾ ਲਿਓ। ਆਹ ਲਓ, ਠੀਕ ਹੈ ਜੀ, ਜ਼ਿਆਦਾ ਨਹੀਂ ਪਾਉਣਾ। ਜੇ ਤੁਸੀਂ ਕਿਲੋ ਆਟੇ ਦੀ ਪੰਜੀਰੀ ਬਣਾ ਰਹੇ ਹੋ ਤਾਂ ਕਿਲੋ ਆਟੇ ਦੇ ਵਿੱਚ ਤੁਸੀਂ 200-250 ਗ੍ਰਾਮ ਛੋਲਿਆਂ ਦਾ ਪਾਊਡਰ ਬਣਾ ਕੇ ਪਾ ਸਕਦੇ ਹੋ, ਠੀਕ ਹੈ ਜੀ। ਇਹ ਨਾਲ ਜਿਹੜਾ ਟੇਸਟ ਹੈ ਥੋੜ੍ਹਾ ਜਿਹਾ ਹੋਰ ਵਧੀਆ ਹੋ ਜਾਂਦਾ, ਠੀਕ ਹੈ ਜੀ। ਕਈ ਵਾਰ ਆਪਾਂ ਨੂੰ ਆਟੇ ਦਾ ਫਲੇਵਰ ਵਧੀਆ ਨਹੀਂ ਲੱਗਦਾ, ਠੀਕ ਹੈ ਜੀ। ਕਈ ਵਾਰ ਆਟੇ ਦਾ ਹੀ ਸਵਾਦ ਜਿਹਾ ਆਈ ਜਾਂਦਾ ਘੀ ਚੋਂ ਜਾਂ ਪੰਜੀਰੀ ਚੋਂ, ਠੀਕ ਹੈ ਜੀ। ਤੁਸੀਂ ਕਿਆ ਕਰਨਾ, ਥੋੜ੍ਹਾ ਜਿਹਾ ਛੋਲਿਆਂ ਦਾ ਪਾਊਡਰ ਬਣਾ ਕੇ ਭੁੰਨਿਆ ਹੋਇਆਂ ਦਾ, ਠੀਕ ਹੈ ਜੀ, ਵਿੱਚ ਪਾ ਦਿਓ। ਇਹ ਨਾਲ ਟੇਸਟ ਥੋੜ੍ਹਾ ਜਿਹਾ ਡਿਵੈਲਪ ਹੋ ਜਾਂਦਾ, ਐਨ ਵਧੀਆ ਹੋ ਜਾਂਦਾ। ਆਹ ਲਓ ਜੀ, ਠੀਕ ਹੈ ਜੀ। ਲਓ ਜੀ, ਹੁਣ ਕਰਦੇ ਹਾਂ ਅਗਲਾ ਸਿਸਟਮ। ਹੁਣ ਭੁੰਨਦੇ ਹਾਂ, ਠੀਕ ਹੈ ਜੀ, ਗੂੰਦ ਤੇ ਮਖਾਣੇ। ਤੇ ਆਹ ਲਓ ਜੀ, ਠੀਕ ਹੈ ਜੀ, ਥੋੜ੍ਹਾ ਜਿਹਾ ਆਪਾਂ ਨੇ ਗੂੰਦ, ਥੋੜ੍ਹਾ ਜਿਹਾ ਘੀ ਪਾ ਕੇ ਜਿਹੜਾ ਗੂੰਦ ਹੁੰਦਾ, ਠੀਕ ਹੈ ਜੀ, ਇੱਕ ਇਸ ਤਰੀਕੇ ਨਾਲ ਭੁੰਨ ਲੈਣਾ ਥੋੜ੍ਹਾ ਜਿਹਾ। ਇਹ ਵੀ ਸਿਹਤ ਵਾਸਤੇ ਬਹੁਤ ਫਾਇਦੇਮੰਦ ਹੁੰਦਾ, ਠੀਕ ਹੈ ਜੀ। ਮੰਨ ਲਓ ਜ਼ਿਆਦਾ ਨਹੀਂ ਪਾਉਣਾ ਹੈਗਾ, ਤੁਸੀਂ 1 ਕਿਲੋ ਘੀ ਦੀ ਪੰਜੀਰੀ ਵਿੱਚ 100 ਕੁ ਗ੍ਰਾਮ ਘੀ ਪਾ ਸਕਦੇ ਹੋ, ਠੀਕ ਹੈ ਜੀ। ਆਹ ਲਓ, ਠੀਕ ਹੈ ਜੀ, ਤੇ ਇਹਨੂੰ ਕੱਢ ਲੈਂਦੇ ਹਾਂ ਹੁਣ ਬਾਹਰ। ਉਹ ਤੋਂ ਬਾਅਦ, ਠੀਕ ਹੈ ਜੀ, ਇਹਨੂੰ ਕੁੱਟ ਕੇ ਆਪਾਂ ਪਾ ਲਾਂਗੇ। ਤੇ ਲਓ ਜੀ, ਹੁਣ ਜਿਹੜੇ ਆਪਾਂ ਥੋੜ੍ਹੇ ਜਿਹੇ ਮਖਾਣੇ ਵੀ ਭੁੰਨ ਲਾਂਗੇ, ਥੋੜ੍ਹੇ ਜਿਹੇ ਇਹਨਾਂ ਨੂੰ ਕਰੰਚੀ ਕਰ ਲਾਂਗੇ, ਠੀਕ ਹੈ ਜੀ।
ਤੇ ਲਓ ਜੀ, ਆਪਣੇ ਮਖਾਣੇ ਵੀ ਫਰਾਈ ਹੋ ਗਏ, ਠੀਕ ਹੈ ਜੀ। ਹੁਣ ਮਿਲਦੇ ਆ ਫਿਰ ਥੋੜੀ ਦੇਰ ਬਾਅਦ, ਠੀਕ ਹੈ ਜੀ, ਜਦੋਂ ਤੱਕ ਆਪਣੀ ਪੰਜੀਰੀ ਆ, ਆਟਾ ਜਿਹੜਾ ਉਹ ਠੰਡਾ ਨਹੀਂ ਹੋ ਜਾਂਦਾ। ਤੇ ਲਓ ਜੀ, ਹੁਣ ਪਾਉਂਦੇ ਆ ਜੀ ਇਹਦੇ ਵਿੱਚ ਸ਼ੱਕਰ, ਠੀਕ ਹੈ ਜੀ। ਆਟਾ ਆਪਣਾ ਬਿਲਕੁਲ ਠੰਡਾ ਹੋ ਚੁੱਕਿਆ ਏ। ਤੇ ਤੁਸੀਂ ਜਦੋਂ ਕਈ ਵਾਰ ਆਪਾਂ ਆਟਾ ਛੱਡ ਦਿੰਦੇ ਆ ਨਾ ਵੀ ਜੰਮ ਜਾਊਗਾ, ਠੀਕ ਹੈ ਜੀ, ਉਹ ਵੀ ਗਲਤ ਹੈ, ਕਿਉਂਕਿ ਇਹਦੇ ਵਿੱਚ ਸ਼ੱਕਰ ਚੰਗੀ ਤਰ੍ਹਾਂ ਰਲਦੀ ਨਹੀਂ ਹੈਗੀ। ਇਹਦੀ ਵੇਟ ਕਰਨੀ ਹੈ ਜਦੋਂ ਵੀ ਇਹ ਆਪਣੀ ਐਨ ਠੰਡੀ ਹੋ ਜਾਵੇ, ਠੀਕ ਹੈ ਜੀ, ਜਦੋਂ ਜਮਾਉਣੀ ਨਹੀਂ ਹੈਗੀ ਇਹ। ਜਦੋਂ ਇਹ ਠੰਡੀ ਹੋ ਜਾਵੇ, ਆ ਦੇਖੋ ਹੁਣ ਠੰਡੀ ਹੋ ਗਈ ਇਹ ਬਿਲਕੁਲ, ਫਿਰ ਆਪਾਂ ਨੇ ਇਹਦੇ ਵਿੱਚ ਐਡ ਕਰ ਦੇਣੀ, ਠੀਕ ਹੈ ਜੀ, ਸ਼ੱਕਰ। ਸ਼ੱਕਰ ਪਾਉਣੀ ਆ, ਮੰਨ ਲਓ ਜੇ ਤੁਸੀਂ 1 ਕਿਲੋ ਆਟਾ ਲੈ ਰਹੇ ਹੋ, ਠੀਕ ਹੈ ਜੀ, 1 ਕਿਲੋ ਘੀ ਹੈ, ਉਹਦੇ ਵਿੱਚ ਤੁਸੀਂ 1.25 ਕਿਲੋ ਸ਼ੱਕਰ ਵੀ ਪਾ ਸਕਦੇ ਹੋ, ਕਿਲੋ ਵੀ ਤੇ 1.5 ਕਿਲੋ ਵੀ, ਠੀਕ ਹੈ ਜੀ। ਉਹ ਤੁਹਾਡੇ 'ਤੇ ਡਿਪੈਂਡ ਕਰਦਾ ਵੀ ਤੁਸੀਂ ਕਿੰਨਾ ਕੁ ਮਿੱਠਾ ਖਾਂਦੇ ਹੋ, ਠੀਕ ਹੈ ਜੀ। ਮੈਂ ਪਾਈ ਆ ਜੀ ਨੋਰਮਲ, ਠੀਕ ਹੈ ਜੀ। ਆ ਲਓ ਜੀ, ਸ਼ੱਕਰ ਵਾਲੀ ਪੰਜੀਰੀ ਬਣ ਕੇ ਤੁਹਾਡੀ ਰੈਡੀ ਆ, ਠੀਕ ਹੈ ਜੀ। ਇਸ ਤਰੀਕੇ ਨਾਲ ਜਿਹੜੀ ਤੁਸੀਂ ਸ਼ੱਕਰ ਵਾਲੀ ਪੰਜੀਰੀ ਬਣਾ ਸਕਦੇ ਆ, ਠੀਕ ਹੈ ਜੀ। ਤੇ ਇਹਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ ਹੁਣ, ਠੀਕ ਹੈ ਜੀ। ਤੇ ਵਿੱਚ ਆ ਗੂੰਦ ਪਾ ਦੂੰਗੇ। ਤੇ ਥੋੜੀ ਜਿਹੀ ਪਾ ਦੂੰਗੇ ਜੀ ਅਜਵਾਇਣ, ਠੀਕ ਹੈ ਜੀ, ਇੰਨੀ ਕੁ। ਇਹ ਵੀ ਸਿਹਤ ਵਾਸਤੇ ਠੀਕ ਰਹਿੰਦੀ ਆ। ਆ ਮਖਾਣੇ ਪਾ ਦਾਂਗੇ ਜੀ ਵਿੱਚੇ, ਠੀਕ ਹੈ ਜੀ। ਤੁਸੀਂ ਕਰਸ਼ ਕਰਕੇ ਤੋੜ ਕੇ ਪਾਣੇ ਹੋਏ ਉਹ ਤੁਹਾਡੀ ਮਰਜ਼ੀ ਆ, ਮੈਂ ਐਦਾਂ ਹੀ ਪਾ ਰਿਹਾ, ਠੀਕ ਹੈ ਜੀ। ਇੱਦਾਂ ਵਧੀਆ ਲੱਗਦੇ ਆ ਜਦੋਂ ਮੂੰਹ ਦੇ ਵਿੱਚ ਆਉਂਦੇ, ਆਪਾਂ ਇਹਨਾਂ ਨੂੰ ਖਾਂਦੇ ਆ, ਠੀਕ ਹੈ ਜੀ, ਪੰਜੀਰੀ ਨੂੰ। ਤੇ ਲਓ ਜੀ, ਥੋੜੀ ਜਿਹੀ ਪਾ ਦਾਂਗੇ ਦਾਖਾਂ, ਠੀਕ ਹੈ ਜੀ। ਇਹ ਆਪਸ਼ਨਲ ਹੈ, ਤੁਹਾਨੂੰ ਵਧੀਆ ਲੱਗਦੀਆਂ ਹੋਈਆਂ ਪਾ ਲਿਓ, ਨਹੀਂ ਤੁਹਾਡੀ ਮਰਜ਼ੀ ਆ, ਠੀਕ ਹੈ ਜੀ। ਤੇ ਲਓ ਜੀ, ਪੰਜੀਰੀ ਬਣ ਕੇ ਹੋ ਗਈ ਰੈਡੀ, ਠੀਕ ਹੈ ਜੀ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਠੀਕ ਹੈ ਜੀ। ਸੋ ਜਿਹੜੇ ਵੀਰ ਚੈਨਲ ਪਰ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ, ਇਦਾਂ ਦੀ ਹਲਵਾਈ ਸਟਾਈਲ ਵੀਡੀਓ ਦੇਖਣ ਲਈ। ਆ ਲਓ ਜੀ, ਠੀਕ ਹੈ ਜੀ, ਪੰਜੀਰੀ ਆਪਣੀ ਰੈਡੀ ਹੈ।